ਭਾਰਤੀ ਜਨਤਾ ਪਾਰਟੀ 'ਚ ਮੈਂ ਦੋ ਹਜ਼ਾਰ ਉੱਨੀ ਤੋਂ ਲਗਾਤਾਰ ਸੇਵਾ ਕੀਤੀ ਹੈ ਔਰ ਤਨ ਮਨ ਧਨ ਨਾਲ ਸੇਵਾ ਕੀਤੀ, ਪੂਰੇ ਜ਼ੋਰ ਸ਼ੋਰ ਨਾਲ ਸੇਵਾ ਕੀਤੀ ਔਰ ਟਿਕਟ ਮੈਨੂੰ ਦਿੱਤੀ, ਲੜਾਇਆ ਗਿਆ ਇਲੈਕਸ਼ਨ। ਔਰ ਜਿਹੜਾ ਬੰਦਾ ਇੱਥੇ ਇਹਨਾਂ ਦੀ ਤਿਆਰੀ ਕਰਦਾ ਸੀ ਰਜਿੰਦਰ ਦੇਸੂਜੋ ਦਾ, ਉਸ ਨੂੰ ਪਾਰਟੀ ਨੇ ਇਹ ਕਹਿ ਕੇ ਨਕਾਰਤਾ ਵੀ ਇਹ ਨਸ਼ਾ ਤਸਕਰ ਹੈ, ਨਸ਼ਾ ਵੇਚਦਾ ਹੈ, ਇਹਦਾ ਪਰਿਵਾਰ ਠੀਕ ਨਹੀਂ, ਇਹ ਨਸ਼ਾ ਵੇਚਣ 'ਚ ਸ਼ਾਮਲ ਹੈ। ਇਹ ਕਹਿ ਕੇ ਉਸ ਨੂੰ ਨਕਾਰਤਾ, ਮੈਨੂੰ ਟਿਕਟ ਦਿੱਤੀ। ਅੱਜ ਉਸੇ ਨੂੰ ਹੀ ਬਿਨਾਂ ਕਿਸੇ ਸੋਚੇ ਸਮਝੇ ਅ, ਭਾਰਤੀ ਜਨਤਾ ਪਾਰਟੀ ਨੇ ਕੈਂਡੀਡੇਟ ਬਣਾਇਆ। ਮੈਂ ਪਾਰਟੀ ਨੂੰ ਅਲਵਿਦਾ ਕਹਿਤਾ। ਮੇਰੇ ਇਹ ਚੀਜ਼ ਨਹੀਂ ਪਸੰਦ ਵੀ ਤੁਸੀਂ ਜਿਹੜੀ ਚੀਜ਼ ਨੂੰ ਖੁਦ ਹੀ ਅ, ਗਲਤ ਕਹਿ ਰਹੇ ਹੋ ਤੇ ਤੁਸੀਂ ਉਸੇ ਨੂੰ ਹੀ ਨਵਾਜ ਰਹੇ ਹੋ, ਤਾਂ ਅ, ਲੋਕਾਂ ਦੀ ਜਵਾਬਦੇਹੀ ਹੈ, ਤੁਸੀਂ ਦਿਓ, ਮੈਂ ਨਹੀਂ ਦੇਣਾ। ਮੈਂ ਪਾਰਟੀ ਨੂੰ ਜਵਾਬ ਦੇ ਸਕਦਾ। ਮੈਂ ਲੋਕਾਂ ਪ੍ਰਤੀ ਵਫਾਦਾਰ ਹਾਂ, ਨਸ਼ੇ ਦੇ ਖਿਲਾਫ ਹਾਂ, ਨਸ਼ੇ ਦੇ ਖਿਲਾਫ ਰਹੂੰਗਾ। ਕੋਈ ਵੀ ਡਿਸੀਜਨ ਜਿਹੜਾ ਕੋਈ ਵੀ ਪਾਰਟੀ ਜਿਹੜਾ ਨਸ਼ੇ ਦੇ ਹੱਕ 'ਚ ਲੈਂਦੀ ਹੈ ਜਾਂ ਨਸ਼ੇ 'ਚ ਆਪ ਹੀ ਕਹਿ ਕੇ ਲਿਪਤ ਲੋਕਾਂ ਨੂੰ ਉਤਾਂਹ ਚੁੱਕਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਮੈਂ ਉਹਦੇ ਖਿਲਾਫ ਹਾਂ, ਹਮੇਸ਼ਾ ਖਿਲਾਫ ਰਹੂੰਗਾ।
कौन सी पार्टी आज ज्वाइन करने जा रहे हैं?
ਮੈਂ ਅੱਜ ਕਾਂਗਰਸ ਜੁਆਇਨ ਕਰੂੰਗਾ ਔਰ ਮੇਰੇ ਸਾਥੀ ਜਿੰਨੇ ਵੀ ਹੈ, ਜਿਨ੍ਹਾਂ ਨੂੰ ਇਸ ਚੀਜ਼ ਦਾ ਦੁੱਖ ਆਇਆ, ਉਹ ਅੱਜ ਮੇਰੇ ਨਾਲ ਜਾ ਕੇ ਸਾਰੇ
कितने गांव के सरपंच?
ਸਾਰੇ ਪਿੰਡਾਂ ਦੇ ਪੰਚ, ਸਰਪੰਚ, ਅ, ਜਿਹੜੇ ਰਾਜਨੀਤਿਕ ਰੁਤਬਾ ਰੱਖਣ ਵਾਲੇ ਆ, ਵੱਡੇ ਵੱਡੇ ਅਹੁਦਿਆਂ ਤੇ, ਬਲਾਕ ਸੰਮਤੀ ਮੈਂਬਰ, ਬਲਾਕ ਸੰਮਤੀ ਚੇਅਰਮੈਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਰੇ ਜਿਹੜੇ ਅੱਜ ਨਾਲ ਜਾ ਕੇ ਅਸੀਂ ਕਾਂਗਰਸ ਜੁਆਇਨ ਕਰਾਂਗੇ।